ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੁੱਢਾ ਹੋਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੌ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਇ ਬੈਸਣਾ, ਸਾਈ ਮੁਝੈ ਨ ਦੇਹ। ਜੇ ਤੂੰ ਏਵੈ ਰਖਸੀ, ਜੀਉ ਸਰੀਰਹੁ ਲੇਹ। ਕੰਧ ਕੁਹਾੜਾ ਸਿਰ ਘੜਾ, ਵਣ ਕੈ ਸਰ ਲੋਹਾਰ।
ਵਣ ਕੈ ਸਰ ਲੁਹਾਰ ਵੱਖਰਾ ਪਾਠ ਕਰਨਾ ਹੈ, ਕੈਸਰ ਇਕੱਠਾ ਨਹੀਂ ਕਹਿ ਦੇਣਾ। ਵਣ ਕੈ ਸਰ ਲੋਹਾਰ।
ਫਰੀਦਾ ਹਉ ਲੋੜੀ ਸਹੁ ਆਪਣਾ, ਤੂੰ ਲੋੜਹਿ ਅੰਗਿਆਰ। ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲੋਣ। ਅੱਗੇ ਅੱਗੇ ਗਏ ਸੰਜਾਪ ਸਨ,
ਸਿੰਘਾਪਸਨ।
ਅੱਗੇ ਗਏ ਸੰਜਾਪ ਸਨ, ਚੋਟਾਂ ਖਾਸੀ ਕੌਣ। ਪਾਸ ਦਮਾਮੇ ਛੱਤ ਸਿਰ, ਭੇਰੀ ਛੱਡੋ ਰੱਡ। ਜਾ
ਭੇਰੀ ਛੱਡੋ ਰੱਡ।
ਜਾਏ ਸੁੱਤੇ ਜੀ ਰਾਣ ਮਹਿ, ਥੀਏ ਅਤੀਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆ, ਉਸਾਰੇ ਦੇ ਭੀ ਗਏ।
ਉਸਾਰੇ ਦੇ ਇੱਥੇ ਯਮਕ ਲਾ ਦੇਣੀ ਹੈ। ਉਸਾਰੇ ਦੇ ਇਹ ਡੈਸ਼ ਦੇ ਕੇ ਬੋਲਣਾ ਹੈ। ਭੀ ਗਏ।
ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਰੀਦਾ ਖਿੰਥੜ ਮੇਖਾ ਅਗਲੀਆ, ਜਿੰਦ ਨਾ ਕਾਈ ਮੇਖ। ਵਾਰੀ ਆਪੋ ਆਪਣੀ, ਚੱਲੇ ਮਸਾਇਕ ਸੇਖ। ਫਰੀਦਾ ਦੁਹ ਦੀਵੀ ਬਲੰਦਿਆ, ਮਲਕ ਬਹਿਠਾ ਆਏ।
ਮਲਕ ਬਹਿਠਾ ਆਏ।
ਗਾੜ ਲੀਤਾ ਘਾਟ ਲੁੱਟਿਆ, ਦੀਵੜੇ ਗਿਆ ਬੁਝਾਏ, ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਕਪਾਹ ਜੇ ਥੀਆ, ਜੇ ਸਿਰ ਥੀਆ ਤਿਲਾਹ। ਕਮਾਦੈ ਆਰ ਕਾਗਦੈ, ਕੁੰਨੇ ਕੋਇ ਲਿਆਹ।
ਕੁੰਨੇ ਕੋਇਲਿਆਹ।
ਕਮਾਦੈ ਆਰ ਕਾਗਦੈ, ਕੁੰਨੇ ਕੋਇ ਲਿਆਹ।
ਕੋਇਲਿਆ।
ਮੰਦੇ ਅਮਲ ਕਰੀਦਿਆ, ਏਹ ਸੁਜਾਇ ਤਿਨਾਹ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਬਾਤ।
ਕੰਨ ਥੋੜਾ ਜਿਹਾ ਭਾਰਾ ਹੀ ਬੋਲਣਾ। ਫਰੀਦਾ ਕੰਨ ਮੁਸੱਲਾ ਉਚਾਰਨ ਕਰਨਾ ਹੈ, ਕਿਤੇ ਮੁਸਲਾ ਨਹੀਂ ਕਹਿ ਦੇਣਾ। ਫਰੀਦਾ ਕੰਨ ਮੁਸੱਲਾ ਸੂਫ ਗਲ ਗਲ ਦਿਲ ਕਾਤੀ ਗੁੜ ਵਾਤ।
ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ।
ਫਰੀਦਾ ਰਤੀ ਰਤ ਨਾ ਨਿਕਲੈ।
ਰਤੀ ਰਤ ਨਾ ਨਿਕਲੈ।
ਫਰੀਦਾ ਰਤੀ ਰਤ ਨਾ ਨਿਕਲੈ, ਜੇ ਤਨ ਚੀਰੈ ਕੋਇ। ਜੋ ਤਨ ਰਤੇ ਰੱਬ ਸਿਓ, ਤਿਨ ਤਨ ਰਤ ਨਾ ਹੋਏ। ਮਹੱਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਰਤ ਬਿਨ ਤਨ ਨਾ ਹੋਏ।
ਜੋ ਸਹਿ ਰਤੇ ਆਪਣੇ, ਤਿਨ ਤਨ ਲੋਭ ਰਤ ਨਾ ਹੋਏ। ਭੈ ਪਇਐ ਤਨ ਖੀਨ ਹੋਏ, ਲੋਭ ਰਤ ਵਿੱਚੋ ਜਾਏ। ਜੋ ਬੈਸੰਤਰ ਧਾਤ ਸੁਧ ਹੋਏ।
ਜੋ ਬੈਸੰਤਰ ਧਾਤ ਸੁਧ ਹੋਏ।
ਜੋ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ।
ਧਾਤ ਤੇ ਜਾਊਗਾ।
ਨਾਨਕ ਤੇ ਜਨ ਸੋਹਣੇ।
ਜੋ ਬੈਸੰਤਰ ਤੇ ਲੱਗੇਗੀ, ਜੋ ਬੈਸੰਤਰ ਧਾਤ ਸੁਧ ਹੋਏ
ਹਾਂ, ਇੱਥੇ
ਤੇ ਉਹ ਹਰ ਕਾ ਭਾਉ ਦੁਰਮਤ ਮੈਲ ਗਵਾਏ।
ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਏ। ਫਰੀਦਾ ਸੋਈ ਸਰਵਰ ਢੂਡ ਲਹੋ, ਜਿੱਥੋਂ ਲੱਭੀ ਵਥ। ਛੱਪੜ ਢੂਡੈ ਕਿਆ ਹੋਵੈ, ਚਿੱਕੜ ਡੂਬੈ ਹੱਥ।
ਡੁੱਬੈ।
ਚਿੱਕੜ ਡੁੱਬੈ ਹੱਥ। ਫਰੀਦਾ ਨੱਢੀ ਕੰਤ ਨਾ ਰਾਵਿਓ।
ਨੰਡੀ।
ਨੰਡੀ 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 ਕੰਤ ਨਾ ਰਾਵਿਓ।
ਫਰੀਦਾ ਨੰਢੀ ਕੰਤ ਨਾ ਰਾਵਿਓ, ਵੱਡੀ ਥੀ ਮੁਈ ਆਸ।
ਮੁਈ ਆਸ, ਇਹ ਵੱਖਰਾ ਪਾਠ ਕਰਨਾ ਹੈ, ਇਕੱਠਾ ਲਿਖਿਆ ਹੈ ਮੁਈ ਆਸ।
ਧੰਨ ਕੂ ਕੇਂਦੀ ਗੋਰ ਮੇ, ਤੈ ਸਹਿ ਨਾ ਮਿਲੀ ਆਸ।
ਤੈ ਸਹਿ ਨਾ ਮਿਲੀ ਆਸ।
ਫਰੀਦਾ ਸਿਰ ਪਲਿਆ ਦਾੜੀ ਪਲੀ, ਮੁੱਛਾਂ ਭੀ ਪਲੀਆਂ। ਰੇ ਮਨ ਗਹਿਲੇ ਬਾਵਲੇ, ਮਾਣਹਿ ਕਿਆ ਰਲੀਆਂ। ਫਰੀਦਾ ਕੋਠੇ ਥੁੱਕਣ ਕੇਤੜਾ।
ਨਹੀਂ, ਤੁਕਣ
ਤੁਕਣ।
ਤੁਕਣ ਨਹੀਂ ਹੈ,
ਫਰੀਦਾ ਕੋਠੇ ਧੁਕਣ ਕੇਤੜਾ।
ਤੋਹਨ ਬੋਲਾਂਗੇ।
ਤੁਕਣ ਥੋੜਾ ਜਿਹਾ ਕੱਸ ਕੇ।
ਫਿਰ ਨੀਂਦੜੀ ਨਿਵਾਰ। ਜੋ ਦੇਹ ਲੱਦੇ ਗਾਣਵੇ, ਗਏ ਵਿਲਾੜ ਵਿਲਾੜ। ਫਰੀਦਾ ਕੋਠੇ ਮੰਡਪ ਮਾੜੀਆ।
ਮਾਰੀਆ ਮਾਰੀਆ।
ਮਾੜੀਆ ਪੋਲਾ ਹੀ ਬੋਲਣਾ, ਮਾੜੀਆ ਥੋੜਾ ਬੋਲਣਾ। ਫਰੀਦਾ ਕੋਠੇ ਮੰਡਪ ਮਾੜੀਆ।
ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੁੱਲਵੀ, ਕੋਇ ਨਾ ਹੋਸੀ ਮਿੱਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਜਕਾਰਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।